ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਨਾਨਕ ਅੰਗਦ ਗੁਰੂ ਅਮਰਦਾਸ ਸੁਖ ਕੰਦ, ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਿ ਗੋਬਿੰਦ। ਹਰਿ ਰਾਏ ਹਰਿ ਕ੍ਰਿਸ਼ਨ ਗੁਰੂ ਤੇਗ ਬਹਾਦਰ ਚੰਦ, ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਜੋਰ ਕਰ ਬੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋਂ ਕਰ ਅਨੁਰਾਗ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਤੁਮ ਕਥਾ ਸੁਧਾਰੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਦੋਹਰਾ। ਸਾਖੀ ਤਾਰਾ ਸਿੰਘ ਕੀ ਸੁਣ ਸੋ ਬੁੱਧ ਨਿਧਾਨ। ਬਾਏਂ ਡਲ ਮੱਧ ਸਿੰਘ ਭਇਓ ਬੁੱਟਰ ਗੋਤ ਪ੍ਰਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀ, ਸਤਿਗੁਰਾਂ ਦੇ ਪਵਿੱਤਰ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਆਪ ਜੀ ਨੇ ਸਤਿਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਪ੍ਰਸੰਗ ਢਾਡੀ ਸਿੰਘਾਂ ਦੀ ਰਸਨਾ ਤੋਂ ਸਰਵਣ ਕੀਤਾ ਹੈ। ਗੁਰੂ ਕੇ ਪੰਥ ਦਾ ਇਤਿਹਾਸ ਸ਼ਹੀਦਾਂ ਦੇ ਖੂਨ ਨਾਲ ਲਿਖਿਆ ਗਿਆ ਹੈ। ਮੁੱਢ ਤੋਂ ਹੀ ਸ਼ਹੀਦ ਸਿੰਘ ਧਰਮ ਵਾਸਤੇ ਆਪਣੀਆਂ ਜਾਨਾਂ ਵਾਰਦੇ ਰਹੇ, ਸੱਚ ਤੇ ਪਹਿਰਾ ਦਿੰਦੇ ਰਹੇ ਔਰ ਵੱਡੇ ਵੱਡੇ ਭਾਰੀ ਕਸ਼ਟ ਉਹਨਾਂ ਨੇ ਸਹਾਰੇ। ਬਾਬੇ ਬੰਦੇ ਬਹਾਦਰ ਨੇ ਵੀ ਦਿੱਲੀ ਦੇ ਵਿੱਚ ਆਪਣੇ ਸਾਥੀ ਸਿੰਘਾਂ ਸਮੇਤ ਸ਼ਹੀਦੀ ਪ੍ਰਾਪਤ ਕੀਤੀ। ਉਸ ਤੋਂ ਬਾਅਦ ਸਰਕਾਰ ਨੇ ਬੰਦਈਆਂ ਦਾ ਤੇ ਤੱਤ ਖਾਲਸੇ ਦਾ ਝਗੜਾ ਕਰਵਾ ਦਿੱਤਾ। ਸ੍ਰੀ ਅੰਮ੍ਰਿਤਸਰ ਦੀਪਮਾਲਾ ਦੇ ਮੇਲੇ ਤੇ ਦੋਵਾਂ ਸੰਪਰਦਾਵਾਂ ਦੀ, ਤੱਤ ਖਾਲਸੇ ਦੀ ਤੇ ਬੰਦਈ ਖਾਲਸੇ ਦੀ ਲੜਾਈ ਕਰਵਾਈ। ਯਤਨ ਹੋਇਆ ਵੀ ਇਸ ਆਪਸ 'ਚ ਲੜ ਕੇ ਮਾਰੇ ਜਾਣ, ਪਰ ਸਤਿਕਾਰਯੋਗ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਭਾਈ ਕਾਹਨ ਸਿੰਘ ਜੀ ਔਰ ਬਾਬਾ ਵਿਨੋਦ ਸਿੰਘ ਜੀ, ਜਥੇਦਾਰ ਬਾਬਾ ਦਰਬਾਰਾ ਸਿੰਘ ਜੀ, ਸਿਆਣੇ ਸਿਆਣੇ ਸਿੰਘਾਂ ਦੇ ਯਤਨਾਂ ਨਾਲ ਇਹ ਲੜਾਈ ਕਾਫੀ ਹੱਦ ਤੱਕ ਟਲ ਗਈ, ਕਿਉਂਕਿ ਬੰਦਈ ਖਾਲਸੇ ਵਾਲੇ ਜਿਹੜੇ ਸਨ ਉਹ ਕਹਿੰਦੇ ਸਨ ਵੀ ਅਸੀਂ ਲਾਲ ਕੱਪੜੇ ਪਹਿਨਣੇ, ਨੀਲੇ ਬਸਤਰ ਨਹੀਂ ਪਹਿਨਣੇ, ਔਰ ਸ਼ਿਕਾਰ ਖੇਡ ਕੇ ਜੋ ਖਾਲਸਾ ਛਕਦਾ ਹੈ ਇਹ ਵੀ ਨਹੀਂ ਛਕਣ ਦੇਣਾ। ਤੇ ਇਸੇ ਤਰ੍ਹਾਂ ਹੀ ਬੰਦਈ ਖਾਲਸੇ ਵਾਲੇ ਕਹਿੰਦੇ ਵਾਹਿਗੁਰੂ ਜੀ ਕੀ ਫਤਿਹ ਦੀ ਥਾਂ ਤੇ ਫਤਿਹ ਦਰਸ਼ਨੀ ਬੁਲਾਣੀ ਹੈ। ਭਾਈ ਮਨੀ ਸਿੰਘ ਜੀ ਨੇ ਦੋਵਾਂ ਧਿਰਾਂ ਨੂੰ ਸਮਝਾਇਆ ਵੀ ਆਪਸ ਵਿੱਚ ਭਰਾਵਾਂ ਦੀ ਤਰ੍ਹਾਂ ਲਓ, ਲੜਾਈ ਨਾ ਕਰੋ। ਪਰ ਇਹ ਝਗੜਾ ਵੱਧ ਗਿਆ ਜਦੋਂ ਫਤਿਹ ਵਾਹਿਗੁਰੂ ਜੀ ਕੀ ਤੇ ਫਤਿਹ ਦਰਸ਼ਨੀ, ਬੰਦਈਆਂ ਦੀ ਫਤਿਹ ਦਰਸ਼ਨੀ ਤੇ ਸਿੰਘਾਂ ਦੀ ਵਾਹਿਗੁਰੂ ਜੀ ਕੀ ਤਤ ਖਾਲਸੇ ਦੀ, ਦੋਵੇਂ ਚਿੱਠੀਆਂ ਦੇ ਲਿਖ ਕੇ ਹਰ ਕੀ ਪੌੜੀ ਦੇ ਵਿੱਚ ਜਲ ਵਿੱਚ ਪਾਈਆਂ ਗਈਆਂ। ਭਾਈ ਮਨੀ ਸਿੰਘ ਨੇ ਕਿਹਾ ਵੀ ਜਿਹਦੀ ਚਿੱਠੀ ਤਰ ਆਈ ਉਹਦੇ ਹੱਕ ਵਿੱਚ ਗੁਰੂ ਦਾ ਫੈਸਲਾ ਹੋਵੇਗਾ। ਜਦੋਂ ਇਹ ਦੋਵੇਂ ਚਿੱਠੀਆਂ ਕਹਿੰਦੇ ਇੱਕ ਵਾਰੀ ਤਾਂ ਥੱਲੇ ਡੁੱਬ ਗਈਆਂ, ਦੋਵੇਂ ਪਾਸੇ ਦੇ ਮੁਖੀ ਮੁਖੀ ਸਿੰਘ ਖੜੇ ਸਨ, ਬੜੀ ਨਿਰਾਸ਼ਤਾ ਹੋਈ। ਪਰ ਕੁਝ ਮਿੰਟਾਂ ਬਾਅਦ, 10-15 ਮਿੰਟਾਂ ਬਾਅਦ ਫਤਿਹ ਦਰਸ਼ਨੀ ਉੱਪਰ ਤਰ ਕੇ ਆ ਗਈ। ਤਤ ਖਾਲਸੇ ਨੇ ਖੁਸ਼ੀਆਂ ਦੇ ਜੈਕਾਰੇ ਗਜਾ ਦਿੱਤੇ ਤੇ ਬੰਦਈ ਬੜੇ ਨਿੰਮੋ ਝੂਣੇ ਹੋ ਕੇ ਬਾਹਰ ਨੂੰ ਤੁਰ ਪਏ। ਔਰ ਫਿਰ ਬਹੁਤ ਸਮਾਂ ਇਹ ਥੋੜਾ ਥੋੜਾ ਜਿਹਾ ਆਪਸ ਵਿੱਚ ਝਗੜਾ ਰਿਹਾ। ਬੰਦਈ ਖਾਲਸੇ ਵਾਲੇ ਵੀ ਸਿੰਘਾਂ 'ਚ ਰਲਣ ਲੱਗ ਪਏ, ਜਿਹੜੇ ਸਿਆਣੇ ਸਨ, ਜਿਹੜੇ ਕੋਈ ਅੜੀਅਲ ਸਨ, ਜਿਵੇਂ ਇਹ ਖੇਮ ਸਿੰਘ, ਖੇਮ ਕਰਨ ਵਾਲਾ ਅਮਰ ਸਿੰਘ, ਉਹ ਕਹਿੰਦੇ ਆ ਸਿੰਘਾਂ ਨਾਲ ਲੜ ਪਿਆ ਸ੍ਰੀ ਅਕਾਲ ਤਖਤ ਸਾਹਿਬ ਤੇ, ਤੇ ਉਹ ਮਾਰਿਆ ਗਿਆ। ਆਪਸ ਵਿੱਚ ਇਹ ਤਲਵਾਰ ਖੜਕੀ, ਇਹ ਸਰਕਾਰ ਦੀ ਚਾਲ ਸੀ। ਸੋ ਖਾਲਸਾ ਜੀ ਬਾਅਦ ਵਿੱਚ ਬੰਦਈ ਖਾਲਸੇ ਵਾਲੇ ਸਿੰਘਾਂ ਦੇ ਨਾਲ ਅਭੇਦ ਹੀ ਹੋ ਗਏ, ਥੋੜੇ ਬਾਲੇ ਵੱਖਰੇ ਰਹਿ ਗਏ। ਹੁਣ ਜਿਹੜੇ ਬੰਦਈ ਹਨ ਉਹ ਤਾਂ ਜ਼ਿਆਦਾਤਰ ਸਹਿਜਧਾਰੀ ਹੋ ਗਏ, ਕੇਸਾਧਾਰੀ ਵੀ ਨਹੀਂ ਰਹੇ, ਕੁਝ ਕੇਸਾਧਾਰੀ ਵੀ ਹਨ। ਔਰ ਬੰਦਈ ਖਾਲਸੇ ਵਿੱਚੋਂ ਬਾਬਾ ਸਰਦੂਲ ਸਿੰਘ ਜੀ, ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਹੈ ਉਹਨਾਂ ਦਿਨਾਂ ਵਿੱਚ ਅੰਮ੍ਰਿਤ ਛਕ ਕੇ ਅੰਮ੍ਰਿਤ ਸੰਚਾਰ ਬਹੁਤ ਕੀਤਾ, ਉਹ ਵੀ ਖਾਲਸੇ ਵਿੱਚ ਭੇਦ ਹੋਏ ਸਮਾਂ ਪਾ ਕੇ। ਸੋ ਇਸ ਤਰ੍ਹਾਂ ਇਹ ਬੰਦਈ ਖਾਲਸੇ ਦੀ ਸ਼ਾਖਾ ਜਿਹੜੀ ਸੀ ਹੌਲੇ ਹੌਲੇ ਥੋੜੀ ਰਹਿ ਗਈ ਜਾਂ ਕਹਿ ਲਓ ਸਮਾਪਤ ਹੋ ਗਈ, ਤਤ ਖਾਲਸਾ ਰਹਿ ਗਿਆ। ਸਰਕਾਰ ਨੇ ਸੋਚਿਆ ਵੀ ਤਤ ਖਾਲਸੇ ਵਾਲੇ ਜਿਹੜੇ ਇਹਨਾਂ ਨੂੰ ਆਪਾਂ ਪਹਿਲਾਂ ਤਾਂ ਇਹਨਾਂ ਨੂੰ ਨਾਲ ਲਾ ਕੇ ਰੱਖਿਆ ਵੀ ਤੁਸੀਂ ਘਬਰਾਓ ਨਾ, ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ, ਬੜੀਆਂ ਜਗੀਰਾਂ ਦੇਤੀਆਂ ਸਿੰਘਾਂ ਨੂੰ।
ਤੇ ਭਾਈ ਸਾਹਿਬ ਭਾਈ ਮਨੀ ਸਿੰਘ ਵੀ ਹਰਿਮੰਦਰ ਸਾਹਿਬ ਬੈਠੇ ਰਹੇ, ਬਾਬਾ ਦੀਪ ਸਿੰਘ ਦਮਦਮੇ ਬੈਠੇ ਰਹੇ, ਕੁਝ ਨਹੀਂ ਕਿਹਾ। ਬਾਅਦ ਵਿੱਚ ਜਦੋਂ ਬੰਦਈ ਖਤਮ ਹੋ ਗਏ ਤੇ ਸਰਕਾਰ ਨੇ ਸਿੰਘਾਂ ਵੱਲ ਵੀ ਡੰਗ ਤਿੱਖਾ ਕਰ ਦਿੱਤਾ। ਸਿੰਘਾਂ ਨੂੰ ਵੀ ਦਿੱਕਤਾਂ ਆਉਣੀਆਂ ਸ਼ੁਰੂ ਹੋ ਗਈਆਂ। ਤਤ ਖਾਲਸਾ ਵੀ ਉਸੇ ਦਾਇਰੇ ਵਿੱਚ, ਉਸੇ ਘੇਰੇ ਵਿੱਚ ਆ ਗਿਆ। ਸਭ ਤੋਂ ਪਹਿਲੀ ਲੜਾਈ ਤਤ ਖਾਲਸਿਆਂ ਦੀ ਜਿਹੜੀ ਸਰਕਾਰ ਨਾਲ ਸ਼ੁਰੂ ਹੋਈ, ਉਹ ਡਲਵਾਂ ਪਿੰਡ ਤੋਂ, ਜਿਹੜਾ ਸਾਧ ਸੰਗਤ ਜੀ ਡੱਲ ਔਰ ਵਾਂ ਦੋ ਪਿੰਡ ਨੇ ਮਾਝੇ ਦੇ ਵਿੱਚ, ਭਿੱਖੀ ਪਿੰਡ ਦੇ ਇਲਾਕੇ ਵਿੱਚ ਜਾਈਏ ਨਾ, ਉਧਰੇ ਤਰਨਤਾਰਨ ਸਾਹਿਬ ਤੋਂ ਗਾਂਹ ਜਾ ਕੇ ਪਿੰਡ ਪੈਂਦਾ ਡੱਲ ਵਾਂ। ਉੱਥੇ ਇਹ ਭਾਈ ਤਾਰਾ ਸਿੰਘ ਜੀ ਨਿਹੰਗ ਸਿੰਘ ਹੋਏ ਹੈ, ਜਿਨ੍ਹਾਂ ਦੇ ਨਾਲ ਸਰਕਾਰ ਦੀ ਪਹਿਲੀ ਟੱਕਰ ਸ਼ੁਰੂ ਹੋਈ। ਉਹਦੀ ਕਥਾ ਸੁਣਾਣੀ ਜ਼ਰੂਰੀ ਹੈ, ਕਿਉਂਕਿ ਇਸ ਤੋਂ ਪਹਿਲਾਂ 5 ਸਾਲ ਰੌਲਾ ਜਿਹਾ ਰਿਹਾ ਤਤ ਖਾਲਸੇ ਤੇ ਬੰਦਈ ਖਾਲਸੇ ਦਾ, ਤੇ ਸਰਕਾਰ ਨੇ ਬੰਦਈਆਂ ਨੂੰ ਖਤਮ ਕੀਤਾ, ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਵੀ ਬੰਦਈ ਖਤਮ ਹੋ ਜਾਣ। ਬੰਦਈ ਖਤਮ ਹੋ ਗਏ ਤੇ ਹੁਣ ਤਤ ਖਾਲਸੇ ਦੇ ਦੁਆਲੇ ਹੋ ਗਈ ਸਰਕਾਰ। ਬਹਾਨਾ ਜੋ ਵੀ ਬਣਦਾ ਕੁਦਰਤ ਬਣਾਉਂਦੀ ਹੈ, ਤੇ ਕੁਦਰਤ ਦੇ ਵਿੱਚ ਕੁਦਰਤ ਦੇ ਨਿਯਮਾਂ ਨੂੰ ਕੋਈ ਬਦਲ ਨਹੀਂ ਸਕਦਾ। ਬੰਦੇ, ਏਜੰਸੀਆਂ, ਸਰਕਾਰਾਂ, ਇਹ ਕੁਝ ਨਹੀਂ ਜੇ ਅਕਾਲ ਪੁਰਖ ਦਾ ਹੁਕਮ ਨਾ ਹੋਵੇ। ਆਖੋ ਸ੍ਰੀ ਵਾਹਿਗੁਰੂ। ਹੁਕਮ ਹੁੰਦਾ, ਹੁਕਮ ਦੇ ਨਾਲ ਉਹ ਬਹਾਨੇ ਬਣੀ ਜਾਂਦੇ ਆ, ਮਾਹੌਲ ਬਣੀ ਜਾਂਦਾ, ਉਹਦੇ ਵਿੱਚੋਂ ਕੁਝ ਗਿਣਿਆ ਮਿਥਿਆ ਨਹੀਂ ਹੁੰਦਾ ਵੀ ਇਦਾਂ ਹੀ ਕਰਾਂਗੇ ਤੇ ਇਦਾਂ ਹੋਵੇਗਾ। ਉਹ ਵਿਚਾਰਾਂ ਹੀ ਕੁਦਰਤ ਜਿਹੜੀ ਉਹਨਾਂ 'ਚ ਪਾ ਦਿੰਦੀ ਹੈ, ਬੰਦੇ ਦੀ ਸੋਚ ਹੀ ਬਣ ਜਾਂਦੀ ਹੈ, ਤੇ ਸੋਚ ਦੇ ਵਿੱਚੋਂ ਫਿਰ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਇਤਿਹਾਸ ਬਣਦਾ ਜਾਂਦਾ ਹੈ। ਸੋ ਪਰਮੇਸ਼ਰ ਨੂੰ ਇਹ ਮਨਜ਼ੂਰ ਸੀ ਕਿ ਸਿੰਘਾਂ ਦੀ ਔਰ ਤਤ ਖਾਲਸੇ ਦੀ ਤੇ ਸਰਕਾਰ ਦੀ ਖੜਕੇਗੀ, ਤਾਂ ਹੀ ਖਾਲਸੇ ਦਾ ਰਾਜ ਬਣਨਾ ਸੀ। ਸਰਕਾਰ ਤਾਂ ਇਹ ਚਾਹੁੰਦੀ ਸੀ ਵੀ ਸਿੰਘਾਂ ਦੀ ਤੇ ਸਾਡੀ ਸੁਲ੍ਹਾ ਹੀ ਰਵੇ ਤੇ ਸਿੰਘ ਹੌਲੇ ਹੌਲੇ ਆਪੇ ਖਤਮ ਹੋ ਜਾਣਗੇ। ਪਰ ਖਾਲਸਾ ਗੁਰੂ ਕਲਗੀਧਰ ਨੇ ਜਿਹੜੇ ਮਿਸ਼ਨ ਲਈ ਸਾਜਿਆ ਸੀ, ਉਹ ਮਿਸ਼ਨ ਵੀ ਤਾਂ ਪੂਰਾ ਹੋਣਾ ਸੀ। ਸੋ ਬਾਬਾ ਤਾਰਾ ਸਿੰਘ ਜੀ ਨਿਹੰਗ ਸਿੰਘ ਦੇ ਨਾਲ ਸਰਕਾਰ ਦੀ ਪਹਿਲੀ ਟੱਕਰ ਹੋਈ ਹੈ। ਉਹ ਕਥਾ ਹੁਣ ਸੁਣੋ ਪਿਆਰ ਨਾਲ, ਆਖੋ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ। ਦੋਹਰਾ ਸਾਖੀ ਤਾਰਾ ਸਿੰਘ ਕੀ ਸੁਣ ਸੋ ਬੁੱਧ ਨਿਧਾਨ।
ਭਾਈ ਰਤਨ ਸਿੰਘ ਜੀ ਕਹਿੰਦੇ ਆ, ਹੁਣ ਤੁਹਾਨੂੰ ਅਸੀਂ ਤਾਰਾ ਸਿੰਘ ਦੀ ਸਾਖੀ ਸੁਣਾਉਂਦੇ ਆ, ਸੁਣੋ ਖਾਲਸਾ ਜੀ।
ਬਾਏਂ ਡਲ ਮੱਧ ਸਿੰਘ ਭਇਓ ਬੁੱਟਰ ਗੋਤ ਪ੍ਰਧਾਨ।
ਇਹ ਪਿੰਡ ਹੈ ਡੱਲ ਔਰ ਵਾਂ, ਦੋ ਨੇੜੇ ਨੇੜੇ ਹਨ, ਇਸ ਕਰਕੇ ਇਕੱਠਾ ਹੀ ਡੱਲ ਵਾਂ ਬੋਲ ਦਿੰਦੇ ਆ। ਵਾਂ ਪਿੰਡ ਦੇ ਵਿੱਚ ਬੁੱਟਰ ਗੋਤ ਦੇ ਬਹੁਤ ਸਾਰੇ ਜ਼ਿਮੀਂਦਾਰ ਜੱਟ ਰਹਿੰਦੇ ਐ। ਬੁੱਟਰਾਂ ਦੇ ਵਿੱਚ ਤਾਰਾ ਸਿੰਘ ਬੜਾ ਬਲੀ ਹਠੀ ਤਪੀ ਯੋਧਾ ਸਿੰਘ ਹੋਇਆ ਹੈ।
ਛਪੇ ਛੰਦ ਹਠੀ ਤਪੀ ਜਤਵਾਨ ਰਹਿਤ ਵੈ ਰਹਿ ਸੋ ਚੰਗੀ।
ਹਠੀ ਤਪੀ ਸੀਗਾ, ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਨਾ, ਭਜਨ ਕਰਨਾ, ਜਪੀ ਤਪੀ ਸਿੰਘ ਸੀ, ਬੜਾ ਜਤੀ ਸਤੀ ਵੀ ਸੀਗਾ ਔਰ ਰਹਿਤ ਵਿੱਚ ਬੜਾ ਪਰਪੱਕ ਸਿੰਘ ਸੀਗਾ ਭਾਈ ਤਾਰਾ ਸਿੰਘ।
ਨੀਲ ਬਸਤਰ ਤਨ ਸਜੈ ਸਜੈ ਤਨ ਸ਼ਸਤਰ ਜੰਗੀ।
ਜੋ ਨਿਹੰਗਾਂ ਸਿੰਘਾਂ ਦਾ ਸਰੂਪ ਹੈ, ਜੋ ਕਲਗੀਧਰ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਖਾਲਸਾ ਸਾਜਿਆ ਸੀ, ਉਸ ਵੇਲੇ ਖਾਲਸਾ ਜੀ ਨੀਲੇ ਬਸਤਰ ਹੀ ਪਵਾਏ ਸੀਗੇ। ਇਹ ਭਾਈ ਗੁਰਦਾਸ ਜੀ ਦੀਆਂ ਵਾਰਾਂ ਜਿਹੜੀਆਂ, ਉਹਦੇ ਜਿਹੜੀ ਲਾਸਟ ਵਾਰ ਹੈ 41ਵੀਂ ਵਾਰ ਦੂਸਰੇ ਭਾਈ ਗੁਰਦਾਸ ਜੀ ਦੀ, ਉਹਦੇ 'ਚ ਲਿਖਿਆ ਹੈ ਕਿ ਗੁਰੂ ਗੋਬਿੰਦ ਹੋਏ ਪ੍ਰਗਟਿਆ ਦਸਵੇਂ ਅਵਤਾਰਾ, ਜਿਨ ਅਲਖ ਅਪਾਰ ਨਿਰੰਜਨਾ ਜਪਿਓ ਕਰਤਾਰਾ, ਨਿਜ ਪੰਥ ਚਲਾਇਓ ਖਾਲਸਾ ਧਰ ਤੇਜ ਕਰਾਰਾ, ਸਿਰ ਕੇਸ ਧਾਰ ਕੈ ਖੜਗ ਕੋ ਸਭ ਦੁਸ਼ਟ ਪਛਾਰਾ, ਤਦ ਕੁੱਦੇ ਸਿੰਘ ਭੁਝੰਗੀਏ ਨੀਲੰਬਰ ਧਾਰਾ। ਨੀਲਾ ਬਾਣਾ ਸੀਗਾ ਉਸ ਵੇਲੇ ਪੰਜਾਂ ਪਿਆਰਿਆਂ ਨੂੰ ਜੋ ਪਵਾਇਆ। ਬਾਬਾ ਤਾਰਾ ਸਿੰਘ ਜੀ ਵੀ ਹਰ ਵੇਲੇ ਨੀਲਾ ਬਾਣਾ ਪਾ ਕੇ, ਸੀਸ ਦੇ ਉੱਤੇ ਫਰਲੇ ਵਾਲਾ ਉੱਚਾ ਦਮਾਲਾ ਸਜਾ ਕੇ, ਚੱਕਰ ਖੰਡੇ ਤੋੜੇ ਸਜਾ ਕੇ, ਬੜੇ ਰਹਿਤ ਬਹਿਤ ਚ ਪੱਕੇ ਸਿੰਘ ਸਨ।
ਗੁਰਬਾਣੀ ਹਿਤ ਰਖੇ ਸਿਦਕ ਗੁਰ ਚਰਨਨ ਧਾਰੇ।
ਅੱਠੇ ਪਹਿਰ ਗੁਰਬਾਣੀ ਨਾਲ ਪ੍ਰੇਮ ਕਰਨਾ, ਅੰਮ੍ਰਿਤ ਵੇਲੇ ਤੋਂ ਗੁਰਬਾਣੀ ਪੜ੍ਹਨੀ ਸ਼ੁਰੂ ਕਰਨੀ, ਸਾਰਾ ਦਿਨ ਗੁਰਬਾਣੀ ਪੜ੍ਹਦੇ ਰਹਿਣਾ, ਗੁਰਬਾਣੀ ਸੁਣਦੇ ਰਹਿਣਾ, ਨਾਮ ਜਪਦੇ ਰਹਿਣਾ, ਸੇਵਾ ਸਿਦਕ ਗੁਰੂ ਕੇ ਚਰਨਾਂ ਤੇ, ਹੋਰ ਕਿਸੇ ਤੇ ਭਰੋਸਾ ਨਹੀਂ, ਇੱਕ ਅਕਾਲ ਪੁਰਖ ਗੁਰੂ ਨਾਨਕ ਸਾਹਿਬ ਤੇ ਭਰੋਸਾ ਰੱਖਦੇ ਸਨ।
ਮੁਖ ਤੇ ਕੱਢੈ ਜੋ ਬਚਨ ਸਤੀ ਜਿਮ ਸੋ ਪ੍ਰਿਤਪਾਰੀ।
ਆਪਣੇ ਮੂੰਹ ਤੋਂ ਜੋ ਬਚਨ ਨਿਕਲ ਜਾਵੇ ਉਹਦੇ ਪਿੱਛੇ ਆਪਣਾ ਸੀਸ ਦੇਣ ਤੱਕ ਜਾਂਦੇ ਸਨ, ਬਚਨ ਨਹੀਂ ਸੀ ਹਾਰਦੇ। ਸੂਰ ਬੀਰ ਬਚਨ ਕੇ ਬਲੀ, ਮੂੰਹ ਤੋਂ ਜੋ ਬਚਨ ਕੱਢ ਦਿੱਤਾ, ਜਿਵੇਂ ਸਤੀ ਆਪਣਾ ਸੱਤ ਪਾਲਦੀ ਹੈ ਨਾ, ਇਹਦਾ ਭਾਈ ਤਾਰਾ ਸਿੰਘ ਜੀ ਨਿਹੰਗ ਸਿੰਘ ਆਪਣਾ ਬਚਨ ਪਾਲਦੇ ਸਨ।
ਦੰਗਿਆਨ ਮਹਿ ਪ੍ਰਿਥਮ ਉਸੈ ਧਰੀਐ ਨਾਮ ਗਿਨਾਏ।
ਕਹਿੰਦੇ ਦੰਗਈਆਂ ਵਿੱਚੋਂ, ਦੰਗਈਆਂ ਨੂੰ ਮੈਂ ਜਿਹੜੇ ਲੜਾਕੇ, ਦੰਗਈਆਂ ਦਾ ਮਤਲਬ ਇਹ ਨਹੀਂ ਵੀ ਰਾਹ ਜਾਂਦਿਆਂ ਦੰਗਾ ਕਰ ਲੈਣਾ, ਐਵੇਂ ਕਿਸੇ ਦਾ ਸਿਰ ਪਾੜ ਦੇਣਾ, ਕਿਸੇ ਦੇ ਲੱਤ ਬਾਂਹ ਤੋੜ ਦੇਣੀ, ਕਿਸੇ ਦੀ ਦੁਕਾਨ ਸਾੜ ਦੇਣੀ, ਇਹ ਦੰਗੇ ਨਹੀਂ ਜਿਹੜੇ ਆਪਾਂ ਦੰਗੇ ਸਮਝਦੇ ਹਾਂ। ਇਹ ਦੰਗੇ ਨਹੀਂ ਖਾਲਸਾ ਕਰਦਾ ਵੀ ਐਵੇਂ ਕਿਸੇ ਰਾਹ ਜਾਂਦੇ ਗਰੀਬ ਨੂੰ ਮਾਰ ਦਿਓ, ਕਿਸੇ ਦੀ ਲੱਤ ਬਾਂਹ ਤੋੜ ਦਿਓ, ਕਿਸੇ ਨੂੰ ਲੁੱਟ ਲਓ, ਇਹ ਨਹੀਂ। ਧਰਮ ਵਾਸਤੇ ਯੁੱਧ ਕਰਨਾ ਉਹ ਦੰਗੇ।
ਦੰਗਈਆਂ ਮੈਂ ਲੜਾਕੇ ਜੁਝਾਰੂਆਂ ਵਿੱਚੋਂ ਤਾਰਾ ਸਿੰਘ ਦਾ ਪਹਿਲਾ ਨੰਬਰ ਸੀਗਾ। ਕਹਿੰਦੇ ਤਾਰਾ ਸਿੰਘ ਨੇ ਸਤਿਗੁਰੂ ਕਲਗੀਧਰ ਪਾਤਸ਼ਾਹ ਦਾ ਸਮਾਂ ਵੇਖਿਆ ਹੋਇਆ ਸੀ। ਆਨੰਦਪੁਰ ਸਾਹਿਬ ਜਾ ਕੇ ਉਹਨੇ ਦਸਵੇਂ ਪਾਤਸ਼ਾਹ ਦੇ ਕੋਲੋਂ ਅੰਮ੍ਰਿਤ ਛਕਿਆ ਸੀ। ਕਹਿੰਦੇ ਹਾਂਜੀ।
ਜਾਏ ਬੁਲਾਏ ਜੋ ਘਰ ਪਰੈ ਲਏ ਆਪਣੇ ਠੀਕ ਟਿਕਾਏ।
ਕਹਿੰਦੇ ਤਾਰਾ ਸਿੰਘ ਇੰਨਾ ਲੜਾਕੂ ਸੀਗਾ ਵੀ ਦੂਜੇ ਦੇ ਘਰ ਬਲਾ ਜਾਂਦੀ, ਉਹਨੂੰ ਆਵਾਜ਼ ਮਾਰ ਲੈਂਦਾ ਸੀ, ਮੇਰੇ ਘਰ ਵੀ ਫੇਰਾ ਪਾ ਜਾਈ ਜਰਾ। ਲੜਾਈ ਦੂਜਿਆਂ ਦੇ ਘਰ ਜਾਂਦੀ ਹੋਵੇ ਨਾ, ਉਹਨੂੰ ਕਹਿੰਦਾ ਸੀ ਜਰਾ ਸਾਡੇ ਘਰ ਵੀ ਚਰਨ ਪਾ ਕੇ ਜਾਈ। ਯਾਨੀ ਲੜਾਈ ਮੁੱਲ ਲੈਣ ਵਾਲਾ ਸਿੰਘ ਸੀਗਾ।
ਦੋਹਰਾ ਸੀਸ ਧਰੇ ਹੱਥ ਪੁਰ ਫਿਰੈ ਨਹਿ ਮਰਨੋ ਸੰਕਾਈ।
ਉਹ ਆਪਣੀ ਜਾਨ ਤਲੀ ਤੇ ਧਰ ਕੇ ਰੱਖਦਾ ਸੀ ਹਰ ਵੇਲੇ, ਮਰਨੋਂ ਨਹੀਂ ਸੀ ਸੰਗਦਾ ਬਾਬਾ ਤਾਰਾ ਸਿੰਘ ਨਿਹੰਗ ਸਿੰਘ।
ਸਿਰੋਂ ਪਰੇ ਡੇਰਾ ਤਿਸੈ ਐਸੋ ਰਹੈ ਸੁਭਾਈ।
ਸਿਰੋਂ ਪਰੇ ਡੇਰਾ ਸੀ, ਜਿਹੜੇ ਵੇਲੇ ਮਰਜ਼ੀ ਆ ਜੇ ਮੌਤ, ਕੱਲ ਆਉਂਦੀ ਅੱਜ ਆ ਜੇ, ਅੱਜ ਆਂਦੀ ਹੁਣ ਆ ਜੇ, ਤਿਆਰ ਬਰ ਤਿਆਰ ਕਮਰ ਕਸਾ ਲੱਗਾ ਹੀ ਰਹਿੰਦਾ ਸੀ। ਕਮਰ ਕਸੇ ਦਾ ਹੀ ਮਤਲਬ ਹੈ ਵੀ ਤਿਆਰੀ ਰੱਖਣੀ ਤੁਰਨ ਦੀ ਸੰਸਾਰ ਤੋਂ, ਹਰ ਵੇਲੇ ਗਾਤਰੇ ਸ਼ਸਤਰ ਸਜਾਈ ਰੱਖਣੇ, ਦੁਸ਼ਮਣ ਆਏਗਾ ਲੜਾਂਗੇ ਸ਼ਹੀਦ ਹੋ ਜਾਂਗੇ। ਇਦਾਂ ਦੀ ਬਿਰਤੀ ਸੀ ਤਾਰਾ ਸਿੰਘ ਨਿਹੰਗ ਸਿੰਘ ਦੀ।
ਜਬ ਬੰਦੋ ਹੁਤੋ ਜੀਵਤੋ ਉਨ ਲਿਓ ਤੁਰਕ ਹਰਾਈ।
ਇਹ ਜਦੋਂ ਬਾਬਾ ਬੰਦਾ ਬਹਾਦਰ ਆਇਆ ਸੀ, ਉਦੋਂ ਇਹ ਤਾਰਾ ਸਿੰਘ ਗੁਰੂ ਕਲਗੀਧਰ ਪਾਤਸ਼ਾਹ ਦਾ ਹੁਕਮ ਮੰਨ ਕੇ ਉਹਦੀ ਫੌਜ ਵਿੱਚ ਸ਼ਾਮਲ ਹੋਏ ਸੀ। ਸਰਹੰਦ ਫਤਿਹ ਵਿੱਚ ਵੀ ਤਾਰਾ ਸਿੰਘ ਨੇ ਬੜੀਆਂ ਮਾਰਾਂ ਮਾਰੀਆਂ ਸਨ।
ਖੁਸ਼ਾਮਦ ਕਰ ਕਰ ਸਿੰਘਨ ਕੀ ਲੇਵੈ ਮੁਲਕ ਬਸਾਈ।
ਤੇ ਤੁਰਕਾਂ ਨੇ ਜਦੋਂ ਬਾਬਾ ਬੰਦਾ ਸਿੰਘ ਨੂੰ ਸ਼ਹੀਦ ਕਰ ਦਿੱਤਾ ਦਿੱਲੀ ਦੇ ਵਿੱਚ, ਫਿਰ ਉਹਨਾਂ ਨੇ ਸੋਚਿਆ ਵੀ ਜਿਹੜੇ ਤੱਤ ਖਾਲਸੇ ਵਾਲੇ ਨੇ ਇਹਨਾਂ ਨੂੰ ਠੰਡੇ ਰੱਖੀਏ ਕਿਸੇ ਤਰ੍ਹਾਂ, ਤੱਤ ਖਾਲਸੇ ਵਾਲੇ ਨਾ ਦੰਗਾ ਕਰ ਦੇਣ ਹੁਣ ਕਿਤੇ। ਉਹ ਸਿੰਘਾਂ ਨੂੰ ਇਹ ਕਹਿ ਕਹਿ ਕੇ ਵੀ ਖਾਲਸਾ ਜੀ ਰਾਜ ਤੁਹਾਡਾ, ਸਰਕਾਰ ਤੁਹਾਡੀ, ਮੁਲਕ ਤੁਹਾਡਾ, ਅਸੀਂ ਤਾਂ ਤੁਹਾਡੇ ਨੌਕਰ ਆ। ਸਰਕਾਰੀ ਬੰਦੇ ਬੜੇ ਚਲਾਕ ਸੀਗੇ, ਉਹਨਾਂ ਨੇ ਸਿੰਘਾਂ ਦੀਆਂ ਖੁਸ਼ਾਮਦਾਂ ਕਰਨੀਆਂ ਸ਼ੁਰੂ ਕਰ ਦਿੱਤੀ। ਤੱਤ ਖਾਲਸੇ ਦੇ ਸਿੰਘਾਂ ਨੂੰ ਜਗੀਰਾਂ ਦੇਤੀਆਂ, ਸਿੰਘੋ ਆ ਜਗੀਰਾਂ ਲਓ, 10 20 20 ਕਿੱਲੇ ਇੱਕ ਇੱਕ ਸਿੰਘ ਨੂੰ ਦੇ ਛੱਡੇ, ਹਲ ਵਾਹੀ ਜਾਓ, ਖੇਤੀ ਕਰੀ ਜਾਓ, ਲੰਗਰ ਛਕੀ ਜਾਓ, ਕਿਰਪਾ ਕਰਕੇ ਦੰਗਾ ਫਸਾਦ ਨਾ ਕਰਿਆ ਜੇ। ਇਹ ਤਾਂ ਹੱਥ ਜੋੜ ਜੋੜ ਕੇ ਨਾ ਤਾਰਾ ਸਿੰਘ ਵਰਗਿਆਂ ਨੂੰ ਥਾਂ ਥਾਂ ਹੀ ਜਗੀਰਾਂ ਦੇ ਕੇ ਸਰਕਾਰ ਠੰਡਾ ਰੱਖਣਾ ਚਾਹੁੰਦੀ ਸੀ।
ਲੋਟ ਪੋਟ।